ਜਿੱਦਾਂ ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਇੱਕ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਜੋ ਕਿ ਪਰਸੋ ਰਾਤ ਮਜੀਠਾ ਪੁਲਿਸ ਸਟੇਸ਼ਨ ਦੇ ਵਿੱਚ ਹੋਇਆ ਸੀ ਕੁਝ ਪਿੰਡ ਮਜੀਠਾ ਪੁਲਿਸ ਸਟੇਸ਼ਨ ਦੇ ਸੀ ਔਰ ਕੁਝ ਕਥੂ ਨੰਗਲ ਪੁਲਿਸ ਸਟੇਸ਼ਨ ਦੇ ਸੀਗੇ ਵਿਦੇਸ਼ ਬੰਦੇ ਵਿੱਚ ਜਦੋਂ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਹੈ ਇਮੀਡੀਏਟਲੀ ਪੁਲਿਸ اور ਸਿਵਲ ਐਡਮਿਨਿਸਟ੍ਰੇਸ਼ਨ ਅਸੀਂ ਆਪ ਦਾ ਕੰਮ ਸ਼ੁਰੂ ਕਰ ਦਿੰਨੇ ਆ ਸਭ ਤੋਂ ਪਹਿਲਾਂ ਤਾਂ ਰਾਤ ਨੂੰ ਹੀ ਜਦੋਂ ਇਹ 10:30 ਦੇ ਕਰੀਬ ਇਨਫੋਰਮੇਸ਼ਨ ਆਉਂਦੀ ਹੈ ਜਿਹੜੇ ਪਿੱਲੋ ਕੁਝ ਬਿਮਾਰ ਸਾਹਮਣੇ ਆ ਜਾਂਦੇ ਆ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਦੇ ਵਿੱਚ ਸ਼ਿਫਟ ਕਰਾਇਆ ਜਾਂਦਾ ਆ डीसी मैडम ਵੱਲੋਂ ਵੀ ਇਮੀਡੀਏਟਲੀ ਸਾਰੀਆਂ ਜੋ ਸਿਵਲ ਸਰਜਨ ਆਫਿਸ ਦੀਆਂ ਡਿਊਟੀਆਂ ਲੱਗ ਜਾਂਦੀਆਂ ਐ ਐਂਬੂਲੈਂਸਿਸ ਉੱਥੇ ਪਹੁੰਚ ਜਾਂਦੀਆਂ ਆ ਔਰ ਫਿਰ ਅਸੀਂ ਜਿਹੜੇ ਤਿੰਨ ਚਾਰ ਪਿੰਡਾਂ ਦੇ ਵਿੱਚ ਸ਼ਾਮ ਨੂੰ ਸਾਨੂੰ ਉਸ ਵੇਲੇ ਪਤਾ ਲੱਗਦਾ ਆ ਉੱਥੇ ਅਸੀਂ ਅਨਾਉਂਸਮੈਂਟਸ ਵੀ ਸ਼ੁਰੂ ਕਰ ਦਿੰਨੇ ਆ ਰਾਤ ਦੇ ਵੇਲੇ ਹੀ 11 ਵਜੇ ਦੇ ਕਰੀਬ ਅਨਾਉਂਸਮੈਂਟ ਸ਼ੁਰੂ ਹੋ ਜਾਂਦੀਆਂ ਆ ਕਿ ਜਿਹੜਾ ਵੀ ਕੋਈ ਜਿਸਨੇ ਵੀ ਇਹ اللي سیٹ لے کر کنزوم کیتی ہے امیڈیٹلی ਸਾਡੇ ਕੋਲ ਅਪਰੋਚ ਕਰੋ ਤਾਂ ਕਿ ਅਸੀਂ ਉਹਨੂੰ ਫਟਾਫਟ ਮੈਡੀਕਲ ਏਡ ਹਸਪੀਟਲ ਪਹੁੰਚਾ ਕੇ ਸ਼ੁਰੂ ਕਰ ਸਕੀਏ ਸੋ ਕੋਈ ਸਾਥੀ ਆਉਂਦੇ ਵੀ ਆ ਉਹਨਾਂ ਨੇ امیڈیٹلی ਐਂਬੂਲੈਂਸਿਸ ਉੱਥੇ ਹੀ ਹੁੰਦੀਆਂ ਆ ਉਹ ਸ਼ੁਰੂ ਹੋ ਜਾਂਦਾ ਜੀ ਉਸ ਤੋਂ ਬਾਅਦ ਰਾਤ ਨੂੰ ਹੀ ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰਦੇ ਆ ਐਸਪੀਡੀ ਸਾਹਿਬ ਸਾਡੇ ਸਾਰੇ ਡਿਸਟ੍ਰਿਕਟ ਦੇ ਜੀਓ ਐਸਐਚਓ ਸਾਰੇ ਉੱਥੇ ਹੀ ਰਸ਼ ਕਰਦੇ ਆ ਔਰ ਰਾਤ ਨੂੰ ਹੀ ਇਨਵੈਸਟੀਗੇਸ਼ਨ ਪਰਚਾ ਦਰਜ ਕਰਕੇ ਅਸੀਂ ਹਿਊਮਨੈਂਟ ਤੋਂ ਇੱਕ ਪਹਿਲੋ ਇੱਕ ਆਦਮੀ ਨੂੰ ਰਸ਼ ਕਰਦੇ ਆ ਉਹਦੀ ਇਨਫੋਰਮੇਸ਼ਨ ਦੇ ਅੱਗੇ ਫਿਰ ਸਾਰਾ ਇਹ ਨੈਟਵਰਕ ਸਾਹਮਣੇ ਆ ਜਾਂਦਾ ਹੈ ਅਸੀਂ ਤਕਰੀਬਨ 3:30 4 ਵਜੇ ਤੱਕ 5 ਤੋਂ 6 ਬੰਦਿਆਂ ਨੂੰ ਅਸੀਂ ਅਰੈਸਟ ਕਰ ਲੈਂਦੇ ਆ ਉਹਨਾਂ ਦੇ ਇੰਟਰੋਗੇਸ਼ਨ 'ਚ ਅੱਗੇ ਪਤਾ ਚੱਲਦਾ ਹੈ ਕਿ ਸਾਹਬ ਸਿੰਘ ਨਾਂ ਦਾ ਜੋ ਹਰਸ਼ਾਛੀਨਾ ਦਾ ਵਿਅਕਤੀ ਹੈ ਉਹਨੇ ਮੈਥਨੋਲ ਉੱਥੇ ਸਪਲਾਈ ਕੀਤੀ ਸੀਗੀ ਅੱਗੇ ਫਿਰ ਪ੍ਰਮਪਜੀਤ ਤੇ ਉਹਦੇ ਭਰਾ ਵੱਲੋਂ ਇਹਨੂੰ ਡਿলিউਟ ਕਰਕੇ ਅੱਗੇ ਵੱਖ-ਵੱਖ ਜਿਹੜੇ ਇਹ ਬੂਟ ਲੈਗਰਸ ਅਸੀਂ ਫੜੇ ਆ ਉਹਨਾਂ ਨੂੰ ਪਹਚਾਈ ਜਾਂਦੀ ਆ ਤੇ ਉਹ ਅੱਗੇ ਇਹ ਸੇਲ ਉਹਨਾਂ ਨੇ ਕੀਤੀ ਸੀ ਸਾਹਬ ਸਿੰਘ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਘਟਨਾ ਵਾਪਰ ਚੁਕੀ ਆ ਉਹ ਆਪਣਾ ਫੋਨ ਬੰਦ ਕਰਕੇ ਇਧਰ ਉਧਰ ਹੋ ਜਾਂਦਾ ਪਰ ਫਿਰ ਅੰਮ੍ਰਿਤਸਰ ਰੂਰਲ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਅਸੀਂ ਤਕਰੀਬਨ ਉਹਨੂੰ अर्ली ਹੀ ਉਹਨੂੰ ਕੈਪਚਰ ਕਰ ਲੈਨੇ ਆ ਉਹਦੇ ਟੈਲੀਫੋਨ ਤੋਂ ਫਿਰ ਸਾਰੀਆਂ ਚੀਜ਼ਾਂ ਇੱਕ ਟੈਕਨੀਕਲ ਐਵੀਡੈਂਸ ਬੜਾ ਸਟਰੋਂਗ ਐਵੀਡੈਂਸ ਸਾਨੂੰ ਮਿਲਦਾ ਆ ਕਿ ਇਹ ਜਿਹੜੀ 50 ਲੀਟਰ ਉਹਨੇ ਮਥਨੋਲ ਇਹ ਮਹਿੰਗਾਈ ਸੀਗੀ ਇਹ ਕਿੱਥੋਂ ਆਉਂਦੀ ਆ ਉਸੇ ਵੇਲੇ ਐਕਸਾਈਜ਼ ਦੇ ਅਫੀਸ਼ਰਜ਼ ਨੂੰ ਇਨਵੋਲ ਕੀਤਾ ਜਾਂਦਾ ਹੈ ਔਰ ਲੁਧਿਆਣਾ ਕਮਿਸ਼ਨਰ ਸਾਹਿਬ ਦੀ ਵੀ ਹੈਲਪ ਲਈ ਜਾਂਦੀ ਆ ਉਸ ਫੈਕਟਰੀ ਦੇ ਵਿੱਚ ਰੇਡ ਕਰਕੇ ਉੱਥੇ ਉਹਨਾਂ ਬੰਦਿਆਂ ਨੂੰ ਜਿੱਥੋਂ ਇਹ 50 ਲੀਟਰ ਇਹ ਆਰਡਰ ਕਰਦਾ ਆ ਤੇ ਬਾਈ ਬਸ ਇੱਥੇ ਇਹਦੇ ਕੋਲ ਪਹੁੰਚਦੀ ਆ ਉਹ ਫੈਕਟਰੀ ਤੇ ਵੀ ਉਹਨਾਂ ਬੰਦਿਆਂ ਨੂੰ ਫੜ ਲਿਆ ਜਾਂਦਾ ਹੈ ਫਰਦਰ ਇਹਦੇ ਟੈਲੀਫੋਨ ਐਨਲਿਸਿਸ ਤੋਂ ਹੀ ਸਾਨੂੰ ਚੀਜ਼ ਨਿਕਲਦੀ ਆ ਕਿ 600 ਲੀਟਰ 600 ਲੀਟਰ ਮਥਨੋਲ ਇੰਨੇ ਦਿੱਲੀ ਇੱਕ ਕੰਪਨੀ ਹੈ ਉਹ ਤੋਂ ਇਹ ਆਰਡਰ ਕਰਦਾ ਆ ਉੱਥੇ ਪੇਮੈਂਟ ਵੀ ਇੰਨੇ ਆਨਲਾਈਨ ਹੀ ਪੇਮੈਂਟ ਕੀਤੀ ਆ ਤਕਰੀਬਨ 35000 ਰੁਪਿਆ ਉਹਦਾ ਵੀ ਟੈਲੀਫੋਨ ਦੇ ਵਿੱਚ ਬਕਾਦਰ ਰਸੀਦਾ ਕਿਉਂਕਿ ਆਨਲਾਈਨ ਪੇਮੈਂਟ ਹੁੰਦੀ ਆ ਭਾਰਤ ਹੈਵੀ ਕੈਮੀਕਲਸ ਨਾਂ ਦੀ ਕੰਪਨੀ ਆ ਉੱਥੇ ਉਹਨਾਂ ਇਹ ਆਰਡਰ ਕਰਦਾ ਤੇ ਉਹ ਵੀ 600 ਲੀਟਰ ਜਿਹੜੀ ਸਪਲਾਈ ਪੰਜਾਬ ਵੱਲ ਚੱਲ ਪੈਂਦੀ ਆ ਇਮੀਡੀਏਟਲੀ ਐਸਐਸਪੀ ਸਾਹਿਬ ਪਟਿਆਲਾ ਔਰ ਐਕਸਾਈਜ਼ ਡਿਪਾਰਟਮੈਂਟ ਆਫੀਸ਼ਰਸ ਵੀ ਹਲਪ ਲਈ ਜਾਂਦੀ ਆ ਉੱਥੇ ਔਰ ਉਹ ਟਰੱਕ ਨੂੰ ਇੰਟਰਸੈਪਟ ਕੀਤਾ ਜਾਂਦਾ ਆ ਉਹ ਸਟ੍ਰਕਚਰ ਚ 600 ਲੀਟਰ ਇਹ ਰਿਕਵਰ ਹੋ ਜਾਂਦੀ ਆ ਉਹ ਵੀ ਸਹਾਬ ਸਿੰਘ ਨੇ ਹੀ ਆਰਡਰ ਕੀਤੀ ਸੀਗੀ 600 ਲੀਟਰ ਵੀ ਇੱਥੇ ਦੇ ਕੋਲ ਹੀ ਆਉਣੀ ਸੀ ਔਰ ਸੇਮ ਪ੍ਰੋਸੈਸ ਹੀ ਉਹਨੇ ਯੂਜ਼ ਕਰਕੇ ਇਸੇ ਤਰੀਕੇ ਨਾਲ ਉਹਨੇ ਇਲਿਸੀਟਰ ਇਲਿਸੀਟ ਲੇਕਰ ਬਰਾਕੇ ਤੇ ਅੱਗੇ ਇਹ ਨੇ ਸੇਲ ਕਰਨੀ ਸੀ ਸੋ ਉਹ ਟਾਈਮਲੀ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਆ ਤੇ ਉਹ ਚੀਜ਼ ਰੁਕ ਜਾਂਦੀ ਆ ਜੀ ਉਸ ਤੋਂ ਬਾਅਦ ਉਸ ਇਨਫੋਰਮੇਸ਼ਨ ਉਸ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਸਾਡੀ ਪੁਲਿਸ ਪਾਰਟੀ ਰਾਤ ਨੂੰ ਹੀ ਦਿੱਲੀ ਨੂੰ ਅਸੀਂ ਰਵਾਨਾ ਕਰ ਦਿੰਦੇ ਆ ਤੇ ਦਿੱਲੀ ਜਾ ਕੇ ਫਿਰ ਜਿਹੜੇ ਇਹਦੇ ਓਨਰ ਆ ਅ ਰਵਿੰਦਰ ਜੈਨ ਔਰ ਰਿਸ਼ਭ ਜੈ ਇਹ ਫਾਦਰ ਸਨ ਆ ਜੀ ਇਹਨਾਂ ਨੂੰ ਸਾਡੀ ਅੰਮ੍ਰਿਤਸਰ ਦੀ ਪੁਲਿਸ ਨੇ ਸਵੇਰੇ ਇਹਨਾਂ ਨੂੰ ਅਰੈਸਟ ਕਰ ਲੈਂਦੀ ਹੈ ਦਿੱਲੀ ਤੋਂ ਤੇ ਹੁਣ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਆ ਐਸ ਕੇਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ ਸੋ ਟੋਟਲ ਇਹ ਸਾਰੇ ਮੋਡਿਊਲ ਦੇ ਵਿੱਚ ਸਾਡੇ ਕੋਲ ਤਕਰੀਬਨ 18 ਬੰਦੇ ਨੋਮੀਨੇਟ ਹੁੰਦੇ ਆ ਜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ 16 ਬੰਦੇ ਸੌਰੀ ਇਹਦੇ ਵਿੱਚ ਹੁਣ ਤੱਕ ਜੀ ਰੈਸਟ ਕਰ ਚੁੱਕੇ ਆ ਟੋਟਲ 18 ਬੰਦੇ ਨੋਮੀਨੇਟ ਹੈਗੇ ਆ ਸਾਡੇ 18 ਚੋਂ ਅਸੀਂ 16 ਕਰ ਚੁੱਕੇ ਆ ਇਨਵੈਸਟੀਗੇਸ਼ਨ ਹਲੇ ਸਾਡੀ ਚੱਲ ਰਹੀ ਆ ਤੇ ਫਰਦਰ ਹੋਰ ਵੀ ਜਿਹੜਾ ਸਾਹਮਣੇ ਆਊਗਾ ਅੱਜ ਅਸੀਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਆ ਸਾਰਿਆਂ ਦਾ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਔਰ ਕਤਲ ਦਾ ਮਕਦਮਾ ਰਜਿਸਟਰ ਹੋਇਆ ਹੈ ਇਨਾਤੇ ਹਾਂਜੀ ਕਿਉਂਕਿ ਬੜੀ ਹੀ ਇੱਕ ਮੰਥ ਭਾਗੀ ਘਟਨਾ ਹੋਈ ਹੈ ਜੀ ਇਹਨਾਂ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਹੁੰਦਾ ਆ ਕਿ ਅਸੀਂ ਜ਼ਹਿਰ ਵੇਚ ਰਹੇ ਹਾਂ ਤੇ ਦੇ ਨਾਲ ਕੋਈ ਵੀ ਨੁਕਸਾਨ ਜਾਨੀ ਨੁਕਸਾਨ ਹੋ ਸਕਦਾ ਆ ਉਹਦੇ باوجود ਵੀ ਥੋੜੇ ਜੇ ਲਾਲਚ ਪਿੱਛੇ ਥੋੜੇ ਜੇ ਪੈਸਿਆਂ ਪਿੱਛੇ ਇਹਨਾਂ ਨੇ ਇੱਕ ਨਾਹਨੀ ਹਰਕਤ ਕੀਤੀ ਆ ਔਰ ਮਾਨਯੋਗ ਸੀਐਮ ਸਾਹਿਬ ਵੱਲੋਂ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬੜੀਆਂ ਕਲੀਅਰ ਇਨਸਟਰਕਸ਼ਨਸ ਹੈਗੀਆਂ ਆ ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਇਹਨਾਂ ਨੂੰ ਪੂਰੇ ਅੰਜਾਮ ਤੱਕ ਅਸੀਂ ਪਹੁੰਚਾਵਾਂਗੇ ਸਰ ਜੇਰੀ ਇਨ ਡਵੈਲਪਮੈਂਟ ਕੈਮੀਕਲ ਹੈਗਾ ਕਿ ਕਿਸੇ ਵੀ ਮੈਡੀਕਲ ਆਗਿਆ ਤੋਂ ਬਿਨਾਂ ਲਿਆ ਜਾ ਸਕਦਾ ਦੇਖੋ ਇਹਦਾ ਹੁਣ ਫਰਦਰ ਅਸੀਂ ਕੱਲ ਦੇ ਸਾਰੀਆਂ ਇਸ ਚੀਜ਼ ਇੰਨੇ ਸਾਰੇ ਅਸੀਂ ਬਿਜ਼ੀ ਆ ਸਾਰੀਆਂ ਚੀਜ਼ਾਂ ਚ ਲੱਗੇ ਹੋਏ ਆ ਅਸੀਂ ਸਾਰਾ ਕੁਝ ਫੜ ਰਹੇ ਆ ਹੁਣ ਇਹਦਾ ਫਰਦਰ ਵੀ ਇਹ ਕਿਸ ਤਰ੍ਹਾਂ ਸਪਲਾਈ ਆਨਲਾਈਨ ਕਰ ਰਿਹਾ ਕਿਉਂ ਹੋ ਰਹੀ ਆ ਕੀ ਇਹਦੇ ਵਿੱਚ ਰਿਕਾਫਟ ਹੈ ਔਰ ਕੀ ਇਹਦੇ ਵਿੱਚ ਪ੍ਰੋਪੋਰਸ਼ਨਸ ਲਏ ਜਾਣੇ ਚਾਹੀਦੇ ਸਾਰਾ ਹੁਣ ਅਸੀਂ ਸਟੱਡੀ ਕਰਾਂਗੇ ਬਟ ਇੱਕ ਇਹਨਾਂ ਸਾਰਿਆਂ ਚ ਮੋਟੀ ਜੀ ਗੱਲ ਇਹ ਆ ਕਿ ਕਿਸੇ ਨੂੰ ਵੀ ਕੋਈ ਵੀ ਚੀਜ਼ ਲੋਕਾਂ ਨੂੰ ਮਾਰਨ ਲਈ ਨਹੀਂ ਦਿੱਤੀ ਜਾ ਸਕਦੀ ਹਰੇਕ ਬੰਦਾ ਹਰੇਕ ਚੀਜ਼ ਲਈ ਅਥਾਰਾਈਜ਼ਡ ਹੈਗਾ ਜੀ ਕਿ ਕਿਸੇ ਕੀ ਕਰਨਾ ਕੀ ਨਹੀਂ ਕਰਨਾ ਸਰ ਇਹ ਸਵਾਲ ਦੇ ਵਿੱਚ ਜਿਹੜੀ ਇਹਨਾਂ ਨੇ ਦਾਰੂ ਜਿਹੜੀ ਇੱਥੇ ਤੱਕ ਬਿੰਡ ਪਹੁੰਚੀ ਜੀ ਇਹ ਤਾਂ ਰਾਜਾ ਸਾਹਿਬ ਦੇ ਵਲੇ ਪਾਸੇ ਕੀਤਾ ਜਾ ਰਿਹਾ ਸੀ ਕਿ ਉਸ ਪਾਸੋਂ ਕੋਈ ਮਲਜ਼ਮ ਹੈਗਾ ਜਾਂ ਉੱਥੇ ਕਟੀਆਂ ਹੋਏ ਰੈਸਟ ਹੋਇਆ ਜੀ ਸਾਹਬ ਸਿੰਘ ਰਾਜਾ ਸਾਹਿਬ ਹਰਸ਼ਾ ਚਿੰਨਾ ਪਿੰਡ ਸਾਹਬ ਸਿੰਘ ਨੇ ਇੱਕ ਕੈਨੀ ਮੰਗਾਉਂਦਾ ਹੈ ਲੁਧਿਆਣੇ ਤੋਂ ਔਰ ਉਹ ਕੈਨੀ ਹੀ ਉੱਥੇ ਡਿਲੀਵਰ ਕਰ ਆਉਂਦਾ ਜੀ ਫਿਰ ਸਾਰੀ ਉੱਥੇ ਬਣਦੀ ਆ ਭੰਗਵਾ ਪਿੰਡ ਦੇ ਵਿੱਚ ਉੱਥੇ ਉਹ ਬਣਾ ਕੇ ਫਿਰ ਅੱਗੇ ਵਾਲੇ ਵਾਲੇ ਪਿੰਡਾਂ ਚ ਉਹ ਦਿੱਤੇ ਸਰ ਸਾਹਿਬ ਸਿੰਘ ਪਹਿਲਾਂ ਵੀ ਮਾਮਲੇ ਕਰਦਾ ਸੀ ਸਾਬ ਸਿੰਘ ਦੇ ਇਹਦਾ ਸਾਰਾ ਸੀ ਕਰ ਰਹੇ ਆ ਜੀ ਸਾਬ ਸਿੰਘ ਦਾ ਲਿੰਕ ਇੱਕ ਦੋ ਹੋਰ ਜਿਹੜੇ ਸ਼ਰਾਬ ਦੇ ਸੰਬੰਧ ਨਾਲ ਨਿਕਲੇ ਆ ਪਰ ਸਾਬ ਸਿੰਘ ਤੇ ਪਰਚਾ ਕਿੰਨੇ ਹੈਗੇ ਕਿਤੇ 10 ਮੁਕਦਮੇ ਤੇ ਆਲਰੇਡੀ ਦਰਜ ਹੈ ਸਾਬ ਜੀ ਸਾਬ ਜੀ ਠੀਕ ਹੈ ਆਰਾਮ ਦੇ ਮਤਲਬ ਤੁਹਾਡੇ ਕੋਲ ਇਨਵੈਸਟਿਗੇਟੇਟ ਪਾਈ ਗਏ ਆ ਇਹਨਾਂ ਵਿੱਚ ਪਹਿਲਾਂ ਦਾ ਤੇ ਹੈਗੇ ਆ ਕੋਈ ਕੁਝ ਕੁਝ ਦੇ ਉੱਪਰ ਹੈਗੇ ਆ ਜੀ ਕੁਛ ਦੇ ਉੱਪਰ ਹੈਗੇ ਕੁਛ ਦੇ ਉੱਪਰ ਨਹੀਂ ਹੈ ਜਿੱਦਾਂ ਸਾਫ ਸਿੰਘ ਦਾ ਦੱਸਿਆ ਇਹਦੇ ਉੱਪਰ ਪਿੰਲੋਂ ਵੀ ਮੁਕਦਮੇ ਦਰਜ ਹੈ ਜੀ ਸ਼ਰਾਬ ਦੀ ਮੁਕਦਮੇ ਹੀ ਆਉਂਦੀ ਹੈ ਸ਼ਰਾਬ ਦੇ ਦੀ ਇੱਕ ਸਰ ਲੇਡੀ ਗ੍ਰਿਫਤਾਰ ਕਿੰਨੀ ਨਿੰਦਰ ਕੌਰ ਇਹਦੀ ਕਿਸੇ ਤਰ੍ਹਾਂ ਦੀ ਗਵਾਹੀ ਇਹਦੀ ਕੀ ਕਹਾਣੀ ਨਿੰਦਰ ਕੌਰ ਨੂੰ ਵੀ ਜਿਹੜੇ ਪੰਗਾ ਵਾਲੇ ਆ ਇਹ ਵੀ ਉਹਨੂੰ ਸ਼ਰਾਬ ਦੇ ਕੇ ਆਉਂਦੇ ਆ ਨਿੰਦਰ ਕੌਰ ਵੀ ਅੱਗੇ ਸ਼ਰਾਬ ਸੇਲ ਕਰਦੀ ਆ ਔਰ ਨਿੰਦਰ ਕੌਰ ਦੇ ਹਸਬੰਦ ਦੀ ਵੀ ਡੈਥ ਹੋ ਜਾਂਦੀ ਹੈ ਉਸੇ ਸ਼ਰਾਬ ਕਰਕੇ ਇਹ ਪਰੰਤੀ ਸੇ ਪੰਮਾ ਜਿਹੜਾ ਉਹਦੀ ਪਿੰਡ ਵਾਲੀ ਜਿਹੜਾ ਕਹਣਾ ਤਰੀਬ ਵਾਲਾ ਤਾਂ ਕਿ ਉਹਦੀ ਔਰਤ ਵੇਚੀ ਸੀ ਉਹਦਾ ਸਰੀਰਕ ਕੰਮ ਤੇ ਚੱਲ ਜਾਂਦਾ ਸੀ ਪਰ ਉਹਦੀ ਔਰਤ ਜਿਹੜੀ ਹਾਲ ਹੀ ਹਾਲ ਕੱਲ ਜਦੋਂ ਉੱਥੇ ਪਹੁੰਚੇ ਆਂ ਤੇ ਗੱਲਬਾਤ ਲੋਕਾਂ ਦੇ ਨਾਲ ਹੋਈ ਆ ਉਹ ਕਹਿੰਦੇ ਵੀ ਔਰਤ ਤੇ ਕੋਈ ਆਮਦਾ ਕਰਦੀ ਹੈ ਦੇਖੋ ਮੈਂ ਤੁਹਾਨੂੰ ਦੱਸਿਆ ਜੀ ਕਿ 18 ਬੰਦੇ ਨਾਮਿਨੇਟ ਹੋਏ ਆ 16 ਬੰਦੇ ਸੀ ਅਰੈਸਟ ਹੋ ਚੁੱਕੇ ਆ ਸਾਡੀ ਤਫ਼ਤੀਸ਼ ਖਤਮ ਨਹੀਂ ਹੋਈ ਜੋ ਕੁਝ ਵੀ ਹੋ ਰਿਹਾ ਹੈ ਟੋਟਲ ਐਵਿਡੈਂਸ ਬੇਸਡ ਹੈ ਅਸੀਂ ਕਰ ਰਹੇ ਆਂ ਕਿਸੇ ਦੇ ਖਿਲਾਫ ਕੋਈ ਵੀ ਸਬੂਤ ਹੋਊਗਾ ਉਹ ਅਸੀਂ ਛੱਡਾਂਗੇ ਜੀ ਫਾਈਲ ਅਸੀਂ ਜਿਹੜੇ ਛਡਾਏ ਸੀ ਤੇ ਜਿਹੜੇ ਹਮਾਇਤ ਕਰਦੇ ਸੀ ਉਹਨਾਂ ਤੇ ਵੀ ਕਾਰਵਾਈ ਹੋਊਗੀ ਜੀ ਦੇਖੋ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਜੀ ਕਿ ਇਹ ਇੰਨੀ ਮੰਨਪੱਗੀ ਘਟਨਾ ਹੈ ਇੰਨਾ ਇਹ ਸੰਘੀਨ ਜੋਰਾਂ ਮਾ ਕਿਸੇ ਤੇ ਕੋਈ ਵੀ ਕੱਲ ਮਾਨਯੋਗ ਸੀਐਮ ਸਾਹਿਬ ਵੀ ਤੁਸੀਂ ਸਟੇਟਮੈਂਟ ਸਾਰੀ ਦੇਖ ਚੁੱਕੇ ਹੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਆ ਕੋਈ ਵੀ ਕੋਈ ਵੀ ਵਿਅਕਤੀ ਇਨਵੋਲਵ ਹੋਗਾ ਅਸੀਂ ਕਿਸੇ ਨੂੰ ਕੋਈ ਇੱਥੇ ਕੋਈ ਇਰੇਜ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਆਦਰਵਾਇਜ਼ ਵੀ ਜਿੱਦਾਂ ਹੁਣ ਪੰਜਾਬ 'ਚ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਹੈ ਜਾਂ ਇਦਾਂ ਦੀ ਚੀਜ਼ਾਂ ਹੈਗੀਆਂ ਆ ਕੋਈ ਕਿਸੇ ਦੇ ਇੰਟਰਫੀਅਰੈਂਸ ਜਾਂ ਕੋਈ ਵੀ ਚੀਜ਼ ਨਾ ਕੋਈ ਪੁਲਿਸ ਬਰਦਾਸ਼ਤ ਕਰਦੀ ਆ ਨਾ ਇਹ ਚੀਜ਼ ਨੂੰ ਕੋਈ ਸਵਾਲ ਪੈਦਾ ਹੁੰਦਾ ਸਰ ਸਾਈ ਸਿੰਘ ਸਰ ਰਵਿੰਦਰ ਜੀ ਦੇ ਸੰਬੰਧ ਦੇ ਕਿੰਨੇ ਕਿਸ ਤਰ੍ਹਾਂ ਹੁੰਦਾ ਕਿ ਹੁਣ ਤੱਕ ਕਿੰਨੀ ਵਾਰ ਮੈਕਸੋਲ ਮੰਗਾ ਚੁੱਕਾ ਹੋ। ਦੇਖੋ ਇਹਦਾ ਸਾਹਬ ਸਿੰਘ ਨੂੰ ਕੱਲ ਸਵੇਰੇ ਫੜਦੇ ਆ ਜੀ ਅਸੀਂ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਮੀਡੀਏਟਲੀ ਤਾਂ ਏਸੀਪੀ ਜੋ ਪ੍ਰੈਜ਼ెంట్ ਹੈਗਾ ਸੀ ਉਹਨੂੰ ਰੋਕੀਏ ਫਰਦਰ ਅਸੀਂ ਸਾਰਾ ਇਹਦੀ ਇੰਟੈਰੋਗੇਸ਼ਨ ਹੁਣ ਅਜੇ ਦਾ ਰਿਮਾਂਡ ਵੀ ਅਸੀਂ ਲਿਆ ਆਇਆ ਪਹਿਲੋ ਆ ਚੁੱਕੀ ਆ ਨਹੀਂ ਆ ਚੁੱਕੀਓ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਅੱਜ ਇਹ ਕਿਹਾ ਜਾ ਰਿਹਾ ਹੈ ਕਿ ਸਰਪੰਚ ਵੀ ਫੜਿਆ ਹੋਇਆ ਹੈ ਜੇਠੂਵਾਲ ਤੋਂ ਐਸੇ ਮਾਮਲੇ ਜਿਹਦੇ ਕੋਲੋ ਸ਼ਾਪ ਪੜੀ ਹੈ ਕੋਣ ਹੈ ਅਜੇ ਵਹੀ ਕਿਸੇ ਦੀ ਸਰਪੰਚੀ ਕਰਦਾ ਹੈ ਜੇਠੂਵਾਲ ਤੋਂ ਜੀ ਕੋਈ ਨੋਮੈਨਕਲੇਚਰ ਪੰਜਾਬ ਦੇ ਦੂਸਰੇ ਕੇਸ ਇੱਕ ਡਿਫਰੈਂਟ ਮਕਦਮਾ ਉਹ ਐਕਸਾਈਜ਼ ਉਹ ਇਹਦੇ 'ਚ ਨਹੀਂ ਹੈ ਜੀ ਇਹਦੇ ਨਾਲ ਰਿਲੇਟਡ ਨਹੀਂ ਆ ਉਹ ਜਿਹੜਾ ਕੇਸ ਆ ਕੋਈ ਹੋਰ ਐਕਸਾਈਜ਼ ਦਾ ਮਕਦਮਾ ਆ ਉਹਦੇ 'ਚ ਉਹ ਚੀਜ਼ ਹੈ ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਕਮਾਲਪੁਰ ਜੰਗਲ ਆ ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵਾ ਉਹ ਸ਼ਰਾਬ ਦੀ ਸੀ ਦੇਖੋ ਜਿਹੜੇ ਜਿਹੜੇ ਰਮਦਾਸ ਤੇ ਕਮਾਲਪੁਰ ਜੰਗਲਾਂ ਦੀ ਤੁਸੀਂ ਗੱਲ ਕਰਦੇ ਹੋ ਅਸੀਂ ਅਕਸਰ ਉਹਦੇ ਤੇ ਇੱਕ ਕੈਸੋ ਆਪਰੇਸ਼ਨ ਫੋਰਸਿਸ ਲਿਆ ਕੇ ਅਸੀਂ ਉਹਨੂੰ ਸਰਚ ਕਰਦੇ ਰਹਿੰਦੇ ਆ ਔਰ ਇਵਨ ਅਸੀਂ ਡਰੋਨ ਦੀ ਵੀ ਵਰਤੋਂ ਕਰਦੇ ਰਹੇ ਆ ਤਾਂ ਕਿ ਉੱਥੇ ਕੋਈ ਚੀਜ਼ ਲੁਕੀ ਨਾ ਰਹਿ ਜਾਏ ਤੋ ਰੈਗੂਲਰ ਸਾਡਾ ਚੱਲਦਾ ਰਹਿੰਦਾ ਆ ਔਰ ਸਾਡੇ ਵੱਲੋਂ ਰਿਕਵਰੀਆਂ ਵੀ ਹੁੰਦੀਆਂ ਆ ਟਾਈਮ ਬਏ ਟਾਈਮ ਤੇ ਔਰ ਜਿਹੜਾ ਵੀ ਕੋਈ ਇਨਵੋਲਡ ਹੁੰਦਾ ਪਰਚੇ ਵੀ ਦਰਜ ਹੁੰਦੇ ਜੀ ਜਿੱਦਾਂ ਤੁਸੀਂ ਕਾਰਵਾਈ ਕੀਤੀ ਜਿਵੇਂ ਵਿਸ਼ੇ ਯੁਧ ਨਸ਼ਾ ਵਿਰੋਧ ਵਿੱਚ ਚੱਲ ਰਿਹਾ ਸੀ ਕਿ ਬੜੀ ਸਖਤ ਕਾਰਵਾਈ ਕੀਤੀ ਜਿਦੇ ਪੁਛਾਕ ਨੇ ਵੀ ਜਾ ਕੇ ਘਰ ਮੰਨ ਲਿਆ ਇਹਨੂੰ ਵੀ ਉਸ ਤਰੀਕੇ ਨਾਲ ਹਾਂਜੀ ਅਸੀਂ ਬਿਲਕੁਲ ਮੈਂ ਤੁਹਾਡੇ ਮਾਧਿਅਮ ਨਾਲ ਇਹ ਸਪਸ਼ਟ ਕਰਨਾ ਚਾਹੁੰਦੇ ਆਂ ਕਿ ਜਿੱਦਾਂ ਯੁਧ ਨਸ਼ਾ ਵਿਰੋਧ ਅਸੀਂ ਸਖਤ ਕਾਰਵਾਈ ਕੀਤੀ ਸੀਗੀ ਜਿੰਨੇ ਵੀ ਅ ਇਹ ਡਰੱਗ ਪੈਡਲਰ ਸੀਗੇ ਸਾਰੇ ਫੜ ਕੇ ਅੰਦਰ ਦਿੱਤੇ ਆ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਸੀਂ ਫੋਰਫੀਚਰ ਕੀਤੀ ਆ ਔਰ ਜਿਹੜੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਸੀ ਉਹ ਵੀ ਡਿਮੋਲੀਸ਼ਨ ਕੀਤੀ ਆ ਅਸੀਂ ਇਹ ਵੀ ਜਿਹੜੇ ਇਲਿਸੀਟ ਲਿਕਰ ਦੇ ਕੇਸਿਸ ਆ ਇਹ ਵੀ ਅਸੀਂ ਉਸ ਪੱਧਰ ਤੇ ਹੀ ਲੈ ਕੇ ਜਾਵਾਂਗੇ ਪਰ ਜਿਨ੍ਹਾਂ ਨੇ ਵੀ ਇਸ ਕੇਸ ਦੇ ਵਿੱਚ ਸ਼ਰਾਬ ਨਜਾਇਜ਼ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਉਹ ਵੀ ਅਸੀਂ ਫੋਰਫੀਟ ਕਰਾਂਗੇ ਔਰ ਜਿਹੜੀਆਂ ਗਲਤਪੜੀਆਂ ਹੋਣਗੀਆਂ ਜੋ ਕੁਝ ਵੀ ਹੋਗਾ ਪ੍ਰੋਪਰ ਇਹ ਕਾਨੂੰਨੀ ਪ੍ਰੋਸੀਜਰ ਅਡਾਪਟ ਕਰਨ ਤੋਂ ਬਾਅਦ ਉਹ ਵੀ ਅਸੀਂ ਡਿਮੋਲੇਸ਼ਨ ਕਰਦੇ ਹਾਂ। ਜਿਹੜੀ ਜਿਹੜੀ ਦਿੱਲੀ ਵਾਲੀ ਇੱਥੇ ਕਰ ਰਹੀ ਸੀ ਪੰਜਾਬ ਦੇ ਵਿੱਚ ਜਦੋਂ ਇਹ ਜਿਹੜੇ ਵਿਅਕਤੀ ਹੈ ਇਹ ਦਿੱਲੀ ਵਿੱਚ ਲੈ ਜਾਂਦੇ ਸੀ। ਨਹੀਂ ਜੀ। ਦਿੱਲੀ ਵਾਲਿਆਂ ਦੇ ਕੱਲ ਟਰੱਕ ਰਿਕਵਰ ਹੋਇਆ ਨਾ ਜੀ ਕੱਲ ਟਰੱਕ ਤੋਂ ਫੜੀ ਗਈ ਆ ਉਹ ਇੱਥੇ ਪੰਜਾਬ 'ਚ ਡਿਲੀਵਰ ਹੋ ਰਹੀ ਸੀ ਸਾਫ ਸਿੰਗਲ ਨੂੰ ਹੀ ਡਿਲੀਵਰ ਹੋਣੀ ਸੀ। ਸਰ ਥਰੂ ਤੁਸੀਂ ਕਿਰਪਾ ਕਰਕੇ ਆਨਲਾਈਨ ਹੈ ਬੁੱਕਾ ਦੱਸਿਓ ਥਰੂ ਕੋਈ ਸਮ ਵੈਬਸਾਈਟ ਹੈ ਜਾਂ ਡਾਇਰੈਕਟ ਕੰਟੈਕਟ ਕਰਦੇ ਸੀ ਫੋਨ ਨੰਬਰ ਸੋ ਦੇਖੋ ਇਹਦੇ ਨਾਲ ਤਾਂ ਇਹ ਜਿਹੜੀ ਕੰਪਨੀ ਨਾਲ ਇਹਦਾ ਡਾਇਰੈਕਟ ਕੰਟੈਕਟ ਸੀਗਾ ਜੀ। ਔਰ ਮਾਲਿਕ ਨੂੰ 35000 ਰੁਪਏ ਇਹਨੇ ਉਹਨੂੰ ਡਿਲੀਵਰ ਵੀ ਕੀਤਾ ਹੈ ਅਮਾਉਂਟ ਵੀ ਪੇਮੈਂਟ ਹੋਈ ਹੋਈ ਹੈ ਥਰੂ WhatsApp ਦੀ ਮੰਦਰ ਥਰੂ WhatsApp ਜੀ ਸਰ ਇਹਨੂੰ ਪਹਿਲੇ ਹੀ ਇਸ ਤੋਂ ਪਹਿਲੇ ਵੀ ਮੈਂ ਮੈਂ ਦੱਸ ਰਿਹਾ ਜੀ ਕਿਉਂਕਿ ਸਾਫ ਸਿੰਘ ਨੂੰ ਕੱਲ ਫੜਿਆ ਅਸੀਂ ਸਾਰੇ ਤੁਹਾਡੇ ਸਾਹਮਣੇ ਆ ਬਹੁਤ ਬਿਜ਼ੀ ਸੀਗੇ ਸੋ ਇਮੀਡੀਏਟਲੀ ਜਿਹੜਾ ਇਹ ਸੀ ਪੀ 600 ਲੀਟਰ ਆ ਗਈ ਆ ਕਿਹੜੇ ਟਰੱਕ ਤੇ ਆ ਰਹੀ ਆ ਕਿੱਥੋਂ ਇਹ ਬਿਲਟੀ ਬਣੀ ਆ ਸਾਰਾ ਉਸ ਪਾਸੇ ਕਰਕੇ ਔਰ ਇਹਦੇ ਚ ਸਾਡੇ ਪਟਿਆਲਾ ਪੁਲਿਸ ਐਸਐਸਪੀ ਪਟਿਆਲਾ ਅਤੇ ਐਕਸਾਈਜ਼ ਅਫੀਸਰਸ ਨੇ ਵੀ ਪੂਰੀ ਸਾਡੀ ਹੈਲਪ ਕੀਤੀ ਆ ਤਾਂ ਅਸੀਂ ਰਿਕਵਰ ਕਰ ਚ ਕਾਮਯਾਬ ਹੋਏ ਸਰ ਤਿਆਰ ਕੋਈ ਕਿੰਦਾ ਦੀ ਤਿਆਰ ਕਰਦੀ ਸੀ ਜਾਂ ਕੋਈ ਵੱਖਰੀ ਫੈਕਟਰੀ ਰੱਖੀ ਹੋਈ ਸੀ ਨਹੀਂ ਫੈਕਟਰੀ ਨਹੀਂ ਜੀ ਮੈਂ ਤੁਹਾਨੂੰ ਦੱਸ ਰਿਹਾ ਵੀ 50 ਲੀਟਰ ਦੀ ਕੈਨੀ ਇਹਨੇ ਭਗਵਾ ਪਿੰਡ ਚ ਦੇ ਦਿੱਤੀ ਜਿਹੜੇ ਦੋ ਸਕੇ ਭਰਾਇਆ ਉਹਨਾਂ ਨੂੰ ਦੇ ਦਿੱਤੀ ਉਹਨਾਂ ਨੇ ਪ੍ਰਭਜੀਤ ਤੇ ਉਹਦਾ ਭਰਾ ਕੁਲਵੀਰ ਤੇ ਅੱਗੇ ਫਿਰ ਉਹਨਾਂ ਨੇ ਬਣਾ ਕੇ ਦੇ ਦਿੱਤੇ ਕੋਨਟੈਕਟ ਕਿੰਨੇ ਸਰ ਸਾਹਿਬ ਨੇ ਕੋਈ ਆਪਣਾ ਅਧਿਕਾਰ ਕਾਰਵਾਈ ਕੀਤੀ ਜਾ ਕੇ ਜੀ ਤੁਹਾਡੇ ਜਿਹੜੇ ਡੀਐਸਪੀ ਮਜੀਠਾ ਔਰ ਐਸ ਐਚਓ ਮਜੀਠਾ ਇਹਨਾਂ ਔਰ ਚੌਂਕੀ ਇਨਚਾਰਜ ਭਗਵਾ ਇਹਨਾਂ ਨੂੰ ਸਸਪੈਂਡ ਕੀਤਾ ਹੋਇਆ ਸਰ ਇਹ ਇਹਦਾ ਸਾਹਿਬ ਤੋਂ ਦਾ ਕੋਈ ਪੋਲੀਟਿਕਲ ਲਿੰਕ ਜਾਂ ਕੋਈ ਦੇਖੋ ਹਲੇ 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 ਇਹਦੇ ਤੇ ਬਾਰੇ ਕੋਈ ਸਾਡੀ ਜਿੱਦਾਂ ਤੁਹਾਨੂੰ ਦੱਸਿਆ ਤਫਤੀਸ਼ ਸਾਰੀ ਚੱਲ ਰਹੀ ਆ ਮੈਂ ਤਾਂ ਇੱਕ ਗੱਲ ਹੀ ਤੁਹਾਨੂੰ ਕਹਿਣੀ ਚਾਹੂੰਗਾ ਕਿ ਕੋਈ ਵੀ ਇਹਦੇ ਚ ਹੋਊਗਾ ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਹੈ ਕਿ ਉਹ ਬਖਸ਼ਿਆ ਨਹੀਂ ਜਾਊਗਾ ਇਹ ਇਹ ਰਾਈਟਿੰਗ ਔਨ ਅ ਵਾਲ ਆ ਪੱਥਰ ਤੇ ਲਕੀਰ ਆ ਸਰ ਲੋਕ ਕੱਲ ਉੱਤੇ ਕਹਿ ਰਹੇ ਸੀ ਕਿ ਬੜੇ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ 2020 ਦੇ ਵਿੱਚ ਵੀ 15 ਸਾਲ ਹੋ ਰਿਹਾ ਸੀਗਾ ਕਿ ਕੋਈ ਇਹਨਾਂ ਦਾ ਰਿਪੋਰਟ ਹੋ ਸਕਦਾ ਤੁਸੀਂ ਦੇਖੋ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਕਿੰਨੇ ਪਰਚੇ ਦਰਜ ਹੁੰਦੇ ਆ ਜੀ ਸ਼ਰਾਬ ਫੜੀ ਜਾਂਦੀ ਆ ਮੁਲਜ਼ਮ ਵੀ ਫੜੇ ਜਾਂਦੇ ਆ ਸਾਰੇ ਪਰਚੇ ਦਰਜ ਹੁੰਦੇ ਇਹ ਨਹੀਂ ਕਿ ਪੁਲਿਸ ਕਾਰਵਾਈ ਨਹੀਂ ਕਰਦੀ ਲਗਾਤਾਰ ਕਾਰਵਾਈਆਂ ਵੀ ਹੁੰਦੀਆਂ ਆ ਅਨਫੋਰਚੂਨੇਟ ਇਨਸੀਡੈਂਟ ਹੈ ਜਿਹੜਾ ਹੋਇਆ ਔਰ ਅਸੀਂ ਉਹਨੂੰ ਉਸੇ ਤਰੀਕੇ ਨਾਲ ਹੀ ਡੀਲ ਕਰ ਰਹੇ ਹਾਂ ਉਸੇ ਚੀਜ਼ ਨਾਲ ਹੀ ਹੋ ਰਿਹਾ ਹੁਣ ਡੇਲੀ ਜੇ ਤੁਸੀਂ ਸਾਲ ਦੇ ਸਾਡੇ ਦੇਖੋ ਤੇ ਸੈਂਕੜੇ ਪਰਚੇ ਐਕਸਾਈਜ਼ ਇਹ ਹੀ ਦਰਜ ਹੁੰਦੇ ਆ ਨਹੀਂ ਸਰ 2020 ਦੇ ਵਿੱਚ ਜੋ ਸੇਮ ਕੇਸ ਹੋਇਆ ਸੀ ਤਰਨਤਾਰਨ ਤਰਨਤਾਰਨ ਦੇ ਵਿੱਚ ਕਿਉਂ ਦੇ ਨਾਲ ਵੀ ਕੁਛ ਇਸ ਨੂੰ ਜੋੜਿਆ ਜਾ ਮੈਂ ਮੈਂ ਹਲੇ ਦੇਖੋ ਬਲਕਿ ਟੂ अर्ਲੀ ਟੂ ਸੇ ਐਨੀਥਿੰਗ ਬਹੁਤ अर्ਲੀ ਆ ਜੀ ਅਸੀਂ ਸਾਰੀ ਤਫਤੀਸ਼ ਕਰ ਰਹੇ ਆ ਤੇ ਤਫਤੀਸ਼ ਤੋਂ ਬਾਅਦ ਹੀ ਸਾਰੇ ਨਤੀਜੇ ਸਾਹਮਣੇ ਆਉਣ ਇੱਕ ਦੱਸੋ ਜਿਹੜਾ ਪਿਛਲੀ ਵਾਰ ਵੀ ਜਦੋਂ ਇਨਸिडेंट ਹੋਇਆਗਾ ਪਟਿਆਲੇ ਦਾ ਕਨੈਕਸ਼ਨ ਹਮੇਸ਼ਾ ਨਿਕਲਦਾ ਜੀ ਪਟਿਆਲੇ ਕੀ ਹੋਇਆ ਨਹੀਂ ਪਟਿਆਲੇ ਪਟਿਆਲਾ ਤਾਂ ਕੱਲ ਏ ਸੀ ਜੀ ਇਨ ਰੂਟ ਹੋ ਰਿਹਾ ਸੀ ਦਿੱਲੀ ਤੋਂ ਚੱਲਿਆ ਹੋਇਆ ਸੀ ਤਾਂ ਕਿਉਂਕਿ ਅਸੀਂ ਇਮੀਡੀਏਟਲੀ ਸੀਪੀ ਅਸੀਂ ਇਹਨੂੰ ਫੜੀਏ ਤਾਂ ਸੋ ਇਮੀਡੀਏਟਲੀ ਇਨਫੋਰਮੇਸ਼ਨਸ ਟ੍ਰਾਂਸਫਰ ਟੂ ਐਸਐਸਪੀ ਪਟਿਆਲਾ ਤੇ ਸਾਡੇ ਜਿਹੜੇ ਐਕਸਾਈਜ਼ ਡਿਪਾਰਟਮੈਂਟ ਆਫੀਸ਼ੀਅਲਸ ਆ ਸਾਰੇ ਆ ਨੇ ਉੱਥੇ ਰਲ ਕੇ ਉਹ ਚੀਜ਼ ਕੀਤੀ ਇਹਦੇ ਤੋਂ ਇਲਾਵਾ ਜੀ ਮੈਂ ਇੱਕ ਹੋਰ ਦੱਸਣਾ ਚਾਹੂੰਗਾ ਅਮ੍ਰਿਤਸਰ ਦਿਹਾਤੀ ਪੁਲਿਸ ਨੇ ਐਸਐਸਪੀ ਸਾਹਿਬ ਦੀ ਗਵਾਈ ਚ ਬਹੁਤ ਅੱਛਾ ਕੰਮ ਕੀਤਾ ਕੁਝ ਦਿਨ ਪਹਿਲਾਂ ਇੱਕ ਦੁਕਾਨ ਤੇ ਫਾਇਰਿੰਗ ਹੋਈ ਸੀਗੀ ਜੰਡਿਆਲੇ ਇੱਕ ਦੁਕਾਨ ਤੇ ਫਾਇਰਿੰਗ ਹੋਈ ਸੀ ਉਹਦੇ ਚ ਜਿਹੜੀ ਦੁਕਾਨ ਤੇ ਇੱਕ ਬੱਚੀ ਕੰਮ ਕਰਦੀ ਸੀ ਉਹ ਇੰਜਰਡ ਹੋ ਗਈ ਸੀ ਉਹਨਾਂ ਨੂੰ ਇੱਕ ਐਕਸਟਰਸ਼ਨ ਕਾਲ ਦਾ ਆਈ ਸੀ ਤਾਂ ਉਸ ਤੋਂ ਬਾਅਦ ਉੱਥੇ ਫਾਇਰਿੰਗ ਹੋਈ ਸੀ ਉਹਨੇ ਤੇ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਤੋਂ ਉਹਨਾਂ ਦੀ ਟੀਮ ਨੇ ਦੋ ਮੁਲਜ਼ਮ ਪਿੱਲੋ ਫੜ ਲਏ ਸੀਗੇ ਅੱਜ ਜਿਹੜਾ ਇੱਕ ਮੇਨ ਮੁਲਜ਼ਮ ਸੀਗਾ ਉਹਦੇ ਵਿੱਚ ਅ ਦਲਜੀਤ ਸਿੰਘ ਉਰਫ ਬਿੱਲਾ ਵਾਸੀ ਮੈਨੀਆਂ ਕੋਹਾਰਾ ਇਹ ਜਿਹੜੇ ਦੋ ਪਿੱਲੋ ਬੰਦੇ ਫੜੇ ਹੋ ਇਹਦੇ ਨਾਲ ਮੋਟਰਸਾਈਕਲ ਤੇ ਸੀਗੇ ਇਹਨੇ ਬਿੱਲੇ ਨੇ ਉੱਥੇ ਫਾਇਰਿੰਗ ਕੀਤੀ ਸੀਗੀ ਅੱਜ ਇਹਨੂੰ ਜਦੋਂ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨੇ ਵੀ ਕਾਬਦੇ ਪਿਸਤੌਲ ਨਾਲ ਪੁਲਿਸ ਤੇ ਫਾਇਰਿੰਗ ਕੀਤੀ ਤਾਂ ਸੈਲਫ ਡਿਫੈਂਸ ਵਿੱਚ ਜਦੋਂ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਇਹਦੇ ਵੀ ਲੱਤ ਤੇ ਗੋਲੀ ਵਜੀ ਔਰ ਇਹ ਸੀਰੀਅਸਲੀ ਜ਼ਖਮੀ ਹੋਇਆ ਤਾਂ ਉਹਨ ਨੂੰ ਹਸਪੀਟਲ ਸ਼ਿਫਟ ਕੀਤਾ ਗਿਆ ਜੀ ਸੋ ਮੈਸੇਜ ਬੜਾ ਕਲੀਅਰ ਹੈ ਜੀ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਗੈਂਗਸਟਰ ਕੋਈ ਐਕਸਟਰਸ਼ਨ ਕਾਲ ਪੰਜਾਬ ਪੁਲਿਸ ਵੱਲੋਂ ਬਰਦਾਸ਼ਤ ਨਹੀਂ ਕੀਤੀ ਜਾਊਗੀ ਔਰ ਅਸੀਂ ਬਹੁਤ ਸਖਤ ਇਹਦੇ 'ਚ ਐਕਸ਼ਨ ਲਵਾਂਗੇ ਔਰ ਇਸ ਚੀਜ਼ ਨੂੰ ਬਿਲਕੁਲ ਹੀ ਖਤਮ ਕਰਕੇ ਰੱਖਾਂਗੇ ਸਰ ਰਾਜ ਸਸ ਜੀ ਤੇ ਜੋਗੀ ਜੀ ਅੱਜ ਹੋਈ ਚੀਜ਼ ਕਿ ਇੱਕ ਵਿਅਕਤੀ ਨੂੰ ਗੋਲੀ ਵੀ ਲੱਗੀ ਈ ਤੇ ਰਵਲਵਰ ਵੀ ਜਿਹੜਾ ਦੱਸਿਆ ਜਾ ਰਿਹਾ ਉਹ ਡਰਜੈਂਸ ਜਿਹੜਾ ਜਿਹੜਾ ਉਹ ਆਪਸੀ ਡਿਸਪਿਊਟ ਹੈ ਜੀ ਉਹਦੇ ਵਿੱਚ ਕੋਈ ਇਹ ਗੈਂਗਸਟਰ ਵਾਲਾ ਜਾਂ ਇਹ ਇਸ਼ੂ ਨਹੀਂ ਆ ਅਬਸੀ ਡਿਸਪਿਊਟ ਦਾ ਉਹ ਲੜਾਈ ਝਗੜਾ ਜੀ ਸਰ ਬਿਲਕੁਲ ਸਹੀ ਬੋਲਾ ਤੁਸੀਂ ਗੈਂਗਾਂ ਹਾਂਜੀ ਇਹ ਜਿਹੜਾ ਜੋਬਨ ਹੈ ਜੀ ਬਿੱਲਾ ਮੰਗੇ ਦਾ ਉਸ ਗੈਂਗ ਨਾਲ ਇਹ ਐਸੋਸੀਏਟ ਹੈ ਤੇ ਇਹਦੇ ਵਿੱਚ ਅਸੀਂ ਤਿੰਨ ਬੰਦੇ ਅਰੈਸਟ ਕਰ ਚੁੱਕੇ ਆ ਤੇ 6 ਬੰਦੇ ਨਾਮਿਨੇਟ ਕੀਤੇ ਹੋਏ ਆ ਬਾਕੀ ਬਾਕੀਆਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਜਿਨ੍ਹਾਂ ਨੂੰ ਸਾਰੀ ਇਸ ਕਾਰਵਾਈ ਦੀ ਐਕਸਟਰੈਸ਼ਨ ਕਾਲ ਦੀ ਇਹ ਸਾਰੇ ਇਸ਼ੂ ਦਾ ਜਿਨ੍ਹਾਂ ਨੂੰ ਪਤਾ ਸੀਗਾ ਔਰ ਉਹ ਵੀ ਅਸੀਂ ਬਹੁਤ ਛੇਤੀ ਅਰੈਸਟ ਕਰ ਲਾਗੇ ਸਰ ਇਹ ਜੋ ਐਕਾਉਂਟਰ ਹੋਇਆ ਇੱਕ ਕ੍ਰਿਮੀਨਲ ਇਨਸੀਡੈਂਟ ਪਾਸ ਇਹ ਹਾਰਲੀ ਅੱਧਾ ਪੌਣਾ ਘੰਟਾ ਪਹਿਲੋ ਜੀ ਜੰਡਿਆਲੇ ਚ ਫਿਰ ਸੋ ਪਹਿਲਾਂ ਉਹ ਚ ਜੰਡਿਆਲੇ ਦੇ ਵਿੱਚ ਸੇਮ ਨਹੀਂ ਸੀ ਐਕਸਪੋਜ਼ਨ ਲੱਗੀ ਜੀ ਕਿ ਪਾ ਗਿਆ ਜੀ ਗਾ ਕੋਈ ਪੁਲਿਸ ਨੂੰ ਜਾ ਗਿਆ ਸੀ ਇਹ ਬਸ ਬੰਦ ਹੋ ਸਕਦਾ ਸੋ ਦੇਖੋ ਜਿਹੜੇ ਵੀ ਜਿਹੜਾ ਵੀ ਕੋਈ ਕਰਦਾ ਹੈ ਜੀ ਕ੍ਰਿਮੀਨਲ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਜਾਣਦੇ ਹੀ ਹੁੰਦੇ ਆ ਸੋ ਜਿੰਨਾ ਵੀ ਸਾਡਾ ਏ ਅਸੀਂ ਐਵੀਡੈਂਸ ਜਾਂ ਜਿਹੜੇ ਵੀ ਬੰਦੇ ਨਾਮਿਨੇਟ ਕਰਦੇ ਆ ਜਿਹੜੇ ਵੀ ਫੜਦੇ ਆ ਅਗੇਨ ਸਾਰਾ ਟੋਟਲੀ ਔਨ ਐਵੀਡੈਂਸ ਬੇਸ ਹੁੰਦਾ ਆ ਔਰ ਇਹਨਾਂ ਦਾ ਕਰਾਇਮ ਨਾਲ ਪ੍ਰੋਪਰਲੀ ਲਿੰਕ ਹੁੰਦਾ ਜੀ ਉਹਨਾਂ ਨੂੰ ਹੀ ਅਸੀਂ ਇਹ ਵਿੱਚ ਨਾਮਿਨੇਟ ਕਰਦੇ ਆ ਥੈਂਕ ਯੂ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲੂਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪैन ਕਾਰਡ ਮੁੜ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਆਜ ਹੀ ਸੰਪਰਕ ਕਰੋ ਬੇਦੀ ਸਮਾਰਟ ਸੋਲਿਊਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ